ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਮੰਦਰ ਬਾਈ ਖੋਸਾ ਵਿਨੀਪੈਗ। ਅੱਜ 31 ਅਕਤੂਬਰ 2025 ਹੈ ਤੇ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਯੂਰਪ ਦੇ ਵਿੱਚ ਇੱਕ ਤਿਉਹਾਰ ਭੂਤਾਂ ਦਾ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਜਵਾਕ ਕਾਲੇ ਕੱਪੜੇ ਪਾ ਕੇ, ਹੋਰ ਪਾ ਕੇ ਮੰਗਣ ਆਉਂਦੇ ਆ। ਇਹਨਾਂ ਨੂੰ ਕੈਂਡੀਆਂ ਜਾਂ ਚਿਪਸ ਪਾਏ ਜਾਂਦੇ ਆ ਜਦੋਂ ਘਰੇ ਆ ਕੇ ਬੈਲ ਮਾਰਦੇ ਆ ਜਾਂ ਲਾਈਟ ਔਨ ਹੁੰਦੀ ਆ। ਕਈ ਤਾਂ ਹੁੰਦੇ ਆ ਵਿਚਾਰੇ ਕਿ ਵੀ ਨਹੀਂ ਪਾਉਂਦੇ, ਕਿ ਲਾਈਟਾਂ ਆਫ ਕਰ ਲੈਂਦੇ ਨੇ, ਪਰ ਆਮ ਲੋਕ welcome ਕਰਦੇ ਆ, ਜਿਵੇਂ ਆਪਾਂ ਲੋਹੜੀ ਮੰਗਦੇ ਹੁੰਦੇ ਸੀ। ਇੰਡੀਆ ਵਿੱਚ ਰਿਵਾਜ ਹੈਗਾ ਲੋਹੜੀ ਦਾ। ਤੇ ਦਿਨ ਪੂਰਾ ਵਧੀਆ ਹੈਗਾ, +7 ਸੀ। ਜ਼ਿਆਦਾਤਰ ਇਸ ਦਿਨ ਥੋੜ੍ਹੀ ਥੋੜ੍ਹੀ ਸਨੋ ਪੈ ਜਾਂਦੀ ਹੁੰਦੀ ਆ। ਪਰ ਅੱਜ ਮੌਸਮ ਠੀਕ ਆ, ਬੱਚੇ ਆਰਾਮ ਨਾਲ ਤੁਰ ਫਿਰ ਸਕਦੇ ਆ। ਆਹ ਵੀਰ ਆਪਣਾ ਹੀ, ਇਹਨੂੰ ਪੁੱਛਦੇ ਆ। ਕਿੱਦਾਂ ਵੀਰੇ, ਕੀ ਹਾਲ?
ਵਧੀਆ ਵਧੀਆ, ਤੁਸੀਂ ਦੱਸੋ ਜੀ।
ਕੀ ਗੱਲ, ਆਜੋ ਪੈਗ ਪੁਗ ਲਾ ਦਈਏ ਜੀ।
ਹਾਂ, ਬਸ ਜੀ, ਮਿਹਰਬਾਨੀ। ਹੋਰ ਕੀ ਬਣਦਾ?
ਬਸ ਵਧੀਆ ਵਧੀਆ। ਹੈਲੋਵੀਨ ਮਨਾ ਰਹੇ ਹੈ ਜਵਾਕਾਂ ਨਾਲ।
ਹੋਰ ਜਵਾਕਾਂ ਦੇ ਨਾਲ ਜਾਣਾ ਪੈਂਦਾ ਗਾ।
ਸਤਿ ਸ਼੍ਰੀ ਅਕਾਲ।
ਲੈ ਆਏ ਪਹਿਲਾਂ ਹੀ।
ਵੈਰੀ ਗੁੱਡ। ਆ ਪੁੱਤ, ਕਿਵੇਂ ਹੈ? ਇਹ ਦਿਨ ਕਾਹਦਾ ਇਹ?
October 31.
ਹੈਂ?
October 31.
31 ਤਾਂ ਹੈਗਾ, ਕਿਉਂ ਮਨਾਉਂਦੇ ਹੁੰਦੇ ਆ ਭੂਤਾਂ ਦਾ ਦਿਨ? ਹੈਂ?
ਟ੍ਰਿਕ ਐਂਡ ਟਰੀਟ ਕਰਦੇ ਆ।
ਟ੍ਰਿਕ ਐਂਡ ਟਰੀਟ, ਜਿੱਦਾਂ ਆਪਾਂ ਅਸੀਂ ਲੋਹੜੀ ਮੰਗਦੇ ਹੁੰਦੇ ਸੀ ਉੱਥੇ।
ਮੈਂ ਨਿੱਕਾ, ਮੈਨੂੰ ਪਤਾ ਨਹੀਂ।
ਅਸੀਂ ਲੋਹੜੀ ਮੰਗਦੇ ਹੁੰਦੇ ਸੀ। ਤੇਰੇ ਡੈਡੀ ਨੂੰ ਪਤਾ ਹੈ।
ਜੇ ਲੋਹੜੀ ਮੰਗਦੇ ਨੇ ਇੰਡੀਆ ਦੇ ਵਿੱਚ, ਉਵੇਂ ਇੱਥੇ ਲੋਹੜੀ ਮੰਗਣ ਚੱਲੇ ਆ ਆਪਾਂ। ਇਹ ਗੋਰਿਆਂ ਦੀ ਲੋਹੜੀ ਆ।
ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਭੁੱਲ ਗਿਆ?
ਤਾਂਹੀਓ ਤਾਂ ਮੈਂ ਭੁਲੇਖਾ ਖਾ ਗਿਆ।
ਮੇਰੇ ਪਿੰਡ ਵਿੱਚ ਦੀ ਲੰਘਿਆ ਤੂੰ।
ਅੱਛਾ।
ਅੱਡੇ ਦੇ ATM ਤੋਂ ਖੜ ਕੇ ਪੈਸੇ ਕਢਾਏ ਸੀ।
ਸਮਝ ਗਿਆ, ਸਮਝ ਗਿਆ।
ਹੋਰ ਕਿਵੇਂ ਆ?
ਵਧੀਆ ਵਧੀਆ, ਆਜੋ ਪੈਗ ਲਾ ਲਈਏ।
ਨਾ ਨਾ, ਬਸ ਜੀ।
ਕੋਈ ਨਹੀਂ, ਦਵਾ ਲਓ ਫਿਰ ਗੇੜਾ।
ਕੋਈ ਚੱਕਰ ਨਹੀਂ ਗਾ।
ਮਿਲਦੇ ਆ ਫਿਰ।
ਹੋਰ।
ਮੈਂ ਤੁਸੀਂ ਪਹਿਲਾਂ ਉਧਰ ਨੂੰ ਜਾਂਦੇ ਸੀ, ਹਨਾ?
ਹਾਂ।
ਯਾਰ। ਚੱਲ ਬੱਚੇ ਦਾ ਫਨ ਜਿਹਾ ਹੋ ਜਾਂਦਾ ਇੰਨੇ ਨਾਲ।
ਹੋਰ ਗੇੜਾ ਗੂੜਾ ਨਿਕਲ ਜਾਂਦਾ ਜਵਾਕਾਂ ਦਾ।
ਜਦੋਂ ਆਪਣੇ ਪੰਜਾਬੀ ਕੱਪੜੇ ਪਾਏ ਤੇ ਛੇਤੀ ਪਛਾਣੇ ਜਾਂਦੇ।
ਹਾਂ ਹਾਂ।
ਜੇ ਤੁਸੀਂ ਨਾ ਬੋਲੋ, ਅਗਲੇ ਕਹਿੰਦੇ ਤਾਂ ਗੋਰੇ ਜਾਂਦੇ ਆ।
ਹਾਂ ਹਾਂ ਹਾਂ।
ਇਹਦੀ ਆਪਣੇ ਬਾਈ ਜੀ ਹੋਣੀ ਸੀਗੇ ਉੱਥੋਂ ਭਗਤੇ ਭਾਈ ਕੋਲੋਂ ਪਿੰਡ ਤੋਂ, ਕਾਫੀ ਮਸ਼ਹੂਰ ਜਿਹਾ ਪਿੰਡ, ਮੈਂ ਭੁੱਲ ਗਿਆ, ਪਿੰਡ ਥਰਾਜ ਤੋਂ। ਭਾਈ, ਮੈਨੂੰ ਵੀ ਪਾ ਦੇ। Hello.
Hello.
<laughs> I saw the statue standing there.
I'm waiting for children.
That's good.
To give out candy.
Yeah.
Some of them are just there.
Weather is nice.
Where are the...
Weather nice.
Yes.
Like sometimes rain and snow, right?
Yes.
Yeah.
Just waiting on children.
No, that's good, yeah. So you know why they're making like celebration Halloween? You know anything behind?
Why are they celebrating Halloween?
Yes.
Well, it's also maybe because they like the spiritual aspect, maybe. The spirits, the ghosts.
Yes.
This is my only decoration, the ghosts.
Yes, everybody believe in different, different way, right?
Different beliefs, and so it is passed down from centuries to I guess, honor the spirits and honor the ghosts. And so
Yeah, that's why the people celebration for them.
Yes, it's not just about the candy.
Yes, I know. That's not about the candy yet.
It's definitely about the spiritual aspect.
Respect and the Prayer for them.
Yes, prayers. And the belief.
ਆਹ ਵੇਖੋ, ਬੱਚੇ ਆਉਂਦੇ ਆ। ਇਹਨਾਂ 'ਚ ਆਪਣੇ ਵੀ ਆ ਤੇ ਚਾਈਨੀਜ਼ ਵੀ ਹੈਗੇ ਆ। ਮੌਸਮ ਠੀਕ ਆ, ਠੰਡ ਹੈ ਨਹੀਂ ਗੀ। ਅੱਜ ਬੱਚੇ ਆਰਾਮ ਨਾਲ ਤੁਰੇ ਫਿਰਦੇ ਆ। ਐਕਚੁਅਲੀ ਭੂਤਾਂ ਦਾ ਦਿਨ ਹੁੰਦਾ ਇਹ। ਜਿੱਦਾਂ ਆਪਾਂ ਕਹਿੰਦੇ ਨੇ ਭੂਤ, ਇਹ ਗੋਸਟ ਕਹਿ ਦਿੰਦੇ ਆ। ਜਿਹੜੇ ਲੋਕੀ ਮਰ ਚੁੱਕੇ ਆ ਜਾਂ ਉਹਨਾਂ ਦੀ ਯਾਦ ਦੇ ਵਿੱਚ ਹੀ ਕੀਤਾ ਜਾਂਦਾ ਵੈਸੇ। ਹਰੇਕ ਧਰਮਾਂ ਦੇ ਵੱਖਰੋ ਵੱਖਰੇ ਆਪਦੇ ਆਪਦੇ ਰੀਤੀ ਰਿਵਾਜ ਹੈਗੇ ਆ ਤੇ ਆਪਦੇ ਢੰਗ ਨਾਲ ਮਨਾਉਂਦੇ ਆ। ਪਰ ਉਹ ਆ ਵੀ ਇਹ ਲੋਕ ਜ਼ਿਆਦਾ ਵਹਿਮਾਂ 'ਚ ਨਹੀਂ ਪੈਂਦੇ ਗੇ। ਜਿੱਦਾਂ ਆਪਾਂ ਵਹਿਮਾਂ 'ਚ ਪੈ ਜਾਂਦੇ ਵੀ ਭੂਤਾਂ ਪ੍ਰੇਤਾਂ ਹੈਗੀਆਂ, ਜੇ ਕੋਲ ਦੀ ਲੰਘ ਗਏ, ਨੰਗੇ ਸਿਰ ਲੰਘ ਗਏ, ਪੈਰ ਰੱਖਿਆ ਗਿਆ, ਭੂਤ ਚੁੰਬੜ ਜੂ, ਉਵੇਂ ਨਹੀਂ ਬਲੀਵ ਕਰਦੇ। ਗਿਆਂ ਦੀ ਰਿਸਪੈਕਟ ਕਰਦੇ ਆ ਵੀ ਉਹ ਆਏ ਸੀ ਤੇ ਅਸੀਂ ਫੇਰ ਬਾਅਦ ਚ ਆਏ, ਜਿਵੇਂ ਆਪਾਂ ਅਗਾਂਹ ਨੂੰ ਤੁਰ ਜਾਣਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਓ। ਜੇ ਕੋਈ ਸੁਜੈਸ਼ਨ ਹੋਵੇ ਤਾਂ ਸੁਜੈਸ਼ਨ ਦੇ ਦਿਓ ਅੱਗੇ ਆ ਕੇ।
Hey! Here.
They are same.
I didn't give him candy yet. That guy.
Oh, maybe they think you are statue.
Oh no.
Yeah.
Can you call him?
Yeah.
That guy. Hey.
ਇਹ ਬੜੀ ਐਂ ਖੜੀ ਜਿਵੇਂ ਸਟੈਚੂ ਖੜਾ ਤਾਂ ਜਵਾਕ ਕੋਲ ਦੀ ਲੰਘ ਗਏ। ਉਹ ਜਵਾਕ ਕੈਂਡੀ ਲੈਣ ਨਹੀਂ ਆਏ ਸੀ, ਉਹ ਐਂ ਖੜੀ ਸੀਗੀ ਵੀ ਕਹਿੰਦੇ ਸਟੈਚੂ ਖੜੀ ਆ ਇਹ। ਮੈਂ ਵੀ ਪਹਿਲਾਂ ਐਵੇਂ ਸੋਚਿਆ ਸੀਗਾ, ਜਦੋਂ ਉਹਨੇ ਹੱਥ ਜਿਹਾ ਲਾਇਆ ਮੈਨੂੰ ਤਾਂ ਤੇ ਫੇਰ ਪਤਾ ਲੱਗਿਆ। Yeah, that no, they will be coming back. Somebody else coming.
I hope so.
Because I think it too, you are like statue standing like that.